ਤਰਨਤਾਰਨ ਦੇ ਵਿੱਚ ਜਿਹੜੀ ਇਸ ਵੇਲੇ ਪ੍ਰੋਪਰ ਸਾਰੀ ਹਵਾ ਬਣੀ ਆ, ਉਹ congress ਦੇ ਹੱਕ ਦੇ ਵਿੱਚ ਬਣੀ ਆ। Congress ਪਾਰਟੀ ਦਾ ਕੈਂਡੀਡੇਟ ਆ, ਉਹਦੇ ਤੇ ਕੋਈ ਇਲਜ਼ਾਮ ਨਹੀਂ, ਸਾਫ਼ ਸੁਥਰਾ ਇੱਕ ਚੰਗੀ ਛਵੀ ਵਾਲਾ ਕੈਂਡੀਡੇਟ ਆ ਤੇ ਜਿਸ ਨੂੰ Congress ਪਾਰਟੀ ਨੇ ਟਿਕਟ ਦਿੱਤੀ ਹੈ ਤੇ ਐਦਾਂ ਦੇ ਹੀ ਕੈਂਡੀਡੇਟ ਦੀ ਅੱਜ ਤਰਨਤਾਰਨ ਦੇ ਹਲਕੇ ਨੂੰ ਲੋੜ ਹੈ। ਸਰਕਾਰ ਜਿਹੜੀ ਹੈ ਮਸ਼ਹੂਰੀਆਂ ਵਾਲੀ ਸਰਕਾਰ ਆ, ਜਿੰਨੀ ਹਾਈਪ ਲੈਣਾ ਚਾਹੁੰਦੀ ਆ ਇਸ਼ਤਿਹਾਰਬਾਜ਼ੀ ਰਾਹੀਂ ਲੈਣਾ ਚਾਹੁੰਦੀ ਆ। ਜੇ ਤੁਸੀਂ ਗੱਲ ਕਰਦੇ ਹੋ ਕਿ ਇਹਨਾਂ ਨੇ ਇਹ ਗੱਲ ਕੀਤੀ ਕਿ ਅਸੀਂ ਪਹਿਲਾਂ ਸਭ ਤੋਂ ਵੱਡਾ ਵਾਅਦਾ ਕੀਤਾ ਕਿ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਵਾਂਗੇ, ਉਹ ਅਜੇ ਤਾਈਂ ਮਿਲਿਆ ਨਹੀਂ। ਦੂਜਾ ਵਾਅਦਾ ਇਹਨਾਂ ਨੇ ਕੀਤਾ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ ਅਜੇ ਨਸ਼ਾ ਮੁਕਤ ਨਹੀਂ ਹੋਇਆ। ਭੰਡਾਂ ਦੀ ਸਰਕਾਰ ਹੈ, ਚੁਟਕਲਿਆਂ ਨਾਲ ਬਣੀ ਸੀ ਤੇ ਹੁਣ ਇਹਨਾਂ ਨੂੰ ਲੋਕ ਚੰਗੀ ਤਰ੍ਹਾਂ ਚੁਟਕਲੇ ਸੁਣਾ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਚੱਲਦਾ ਕਰ ਦੇਣਗੇ।
ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਨੂੰ ਲੈ ਕੇ ਮਾਹੌਲ ਜਿਹੜਾ ਪੂਰਾ ਭਖਿਆ ਪਿਆ, ਅਖਾੜਾ ਭਖਿਆ ਹੋਇਆ ਤੇ ਲਗਾਤਾਰ ਹਰੇਕ ਪਾਰਟੀ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ। ਵੱਖ-ਵੱਖ ਡਿਊਟੀਆਂ ਲਗਾਈਆਂ ਗਈਆਂ ਨੇ, ਹਾਇਰ ਲੀਡਰਸ਼ਿਪ ਜਿਹੜੀ ਲਗਾਤਾਰ ਪਿੰਡਾਂ ਵਿੱਚ ਜਾ ਰਹੀ ਹੈ, ਬੁਲਾਰਿਆਂ ਨੂੰ ਜਿਹੜੀ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਜਿਹੜੇ ਸਮਰਥਕ ਨੇ ਲਗਾਤਾਰ ਉਹ ਜਾ ਰਹੇ ਨੇ, ਪਿੰਡਾਂ ਦੇ ਵਿੱਚ ਰਾਬਤੇ ਕਰ ਰਹੇ ਨੇ, ਸ਼ਹਿਰ ਦੇ ਵਿੱਚ ਰਾਬਤੇ ਕੀਤੇ ਜਾ ਰਹੇ ਆ, ਡੋਰ ਟੂ ਡੋਰ ਪ੍ਰਚਾਰ ਚੱਲ ਰਹੇ ਨੇ ਤੇ ਪ੍ਰਤਾਪ ਸਿੰਘ ਬਾਜਵਾ ਲਗਾਤਾਰ ਇੱਥੇ ਪਿੰਡਾਂ ਵਿੱਚ ਵਿਚਰਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਰਾਜਾ ਵੜਿੰਗ ਹੋਣੀ, ਪਹਿਲਾਂ ਚਰਨਜੀਤ ਸਿੰਘ ਚੰਨੀ ਵੀ ਇੱਥੇ ਪਹੁੰਚੇ, ਲੇਕਿਨ ਲਗਾਤਾਰ ਅੱਜ ਜਿਹੜਾ ਚੋਣ ਪ੍ਰਚਾਰ ਜਿਹੜਾ Karanbir Singh Burj ਦੇ ਹੱਕ ਦੇ ਵਿੱਚ ਨਜ਼ਰ ਆ ਰਿਹਾ ਤੇ ਮਜ਼ਬੂਤ ਦਾਅਵੇਦਾਰ ਵੀ ਕਹਿ ਸਕਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਕੱਟੜ ਵੋਟ ਬੈਂਕ ਵੀ ਹੁੰਦਾ ਹਰੇਕ ਪਾਰਟੀ ਦਾ। ਕਾਂਗਰਸੀ ਬਹੁਤ ਪਰਿਵਾਰ ਨੇ ਹਲਕੇ ਦੇ ਵਿੱਚ ਜਿਹੜੇ ਵੋਟਾਂ ਪਾਉਣ ਜਾ ਰਹੇ ਨੇ ਤੇ ਜਦੋਂ ਸਰਵੇ ਆਉਂਦੇ ਨੇ ਉਹਨਾਂ ਵਿੱਚ ਵੀ ਲੋਕ congress ਦੇ ਹੱਕ ਦੇ ਵਿੱਚ ਬੋਲ ਰਹੇ ਨੇ, ਕਿਉਂਕਿ ਹਰੇਕ ਪਾਰਟੀ ਦੇ ਸਮਰਥਕ ਵੀ ਹੁੰਦੇ ਨੇ, ਵਿਰੋਧੀ ਵੀ ਹੁੰਦੇ ਨੇ। ਸੋ ਗੱਲਬਾਤ ਕਰਾਂਗੇ, ਅੱਜ ਸਾਡੇ ਨਾਲ ਜਿਹੜੇ Congress ਪਾਰਟੀ ਦੇ ਬੁਲਾਰੇ ਰਾਣਾ ਬਲਜੀਤ ਸਿੰਘ ਚਾਹਲ ਮੌਜੂਦ ਨੇ। ਚਾਹਲ ਸਾਹਿਬ, ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ, ਵੱਖ-ਵੱਖ ਹਲਕਿਆਂ ਦੇ ਵਿੱਚ, ਵੱਖ-ਵੱਖ ਏਰੀਆ ਦੇ ਵਿੱਚ ਤੁਸੀਂ ਘੁੰਮਦੇ ਹੋ, ਜ਼ਿੰਮੇਵਾਰੀਆਂ ਲੱਗਦੀਆਂ ਨੇ। ਤਰਨਤਾਰਨ ਦਾ ਕੀ ਮਾਹੌਲ ਦੇਖਿਆ, ਤਰਨਤਾਰਨ ਦੇ ਵਿੱਚ ਕੀ ਲੱਗਦਾ, ਕੀ ਇਸ ਦੀ ਹਵਾ?
ਤਰਨਤਾਰਨ ਦੇ ਵਿੱਚ ਜਿਹੜੀ ਇਸ ਵੇਲੇ ਪ੍ਰੋਪਰ ਸਾਰੀ ਹਵਾ ਬਣੀ ਆ, ਉਹ Congress ਦੇ ਹੱਕ ਦੇ ਵਿੱਚ ਬਣੀ ਆ।
ਹੂੰ
ਕਾਰਨ ਉਹਦਾ ਸਭ ਤੋਂ ਵੱਡਾ ਇਹ ਹੈ ਵੀ ਜਿਹੜਾ Congress ਪਾਰਟੀ ਦਾ ਕੈਂਡੀਡੇਟ ਆ, ਉਹਦੇ ਤੇ ਕੋਈ ਇਲਜ਼ਾਮ ਨਹੀਂ, ਸਾਫ਼ ਸੁਥਰਾ ਇੱਕ ਚੰਗੀ ਛਵੀ ਵਾਲਾ ਕੈਂਡੀਡੇਟ ਆ ਤੇ ਜਿਸ ਨੂੰ Congress ਪਾਰਟੀ ਨੇ ਟਿਕਟ ਦਿੱਤੀ ਹੈ ਤੇ ਐਦਾਂ ਦੇ ਹੀ ਕੈਂਡੀਡੇਟ ਦੀ ਅੱਜ ਤਰਨਤਾਰਨ ਦੇ ਹਲਕੇ ਨੂੰ ਲੋੜ ਹੈ।
ਹੂੰ ਹੂੰ ਕੀ ਲੱਗਦਾ ਕੀ ਹੈ ਤਰਨਤਾਰਨ 'ਚ ਕੀ ਮਹਿਸੂਸ ਕੀਤਾ ਹੈ, ਕੀ ਰਹਿ ਗਿਆ ਕੰਮ ਹੋਣ ਵਾਲਾ? ਕਿਉਂਕਿ ਸਰਕਾਰ ਦਾ ਤਾਂ ਇਹੀ ਕਹਿਣਾ ਕੰਮ ਬਹੁਤ ਕਰਵਾਏ ਨੇ, ਜਿਹੜਾ ਸਿੱਖਿਆ ਕ੍ਰਾਂਤੀ ਲਿਆਂਦੀ ਗਈ ਹੈ, ਛੇ ਸੌ ਯੂਨਿਟ ਮਾਫ ਕਰ ਦਿੱਤਾ ਗਿਆ ਹੈ, ਜਿਹੜੇ ਤਮਾਮ ਲੋਕਾਂ ਦੇ ਮੁੱਦੇ ਸੀਗੇ, ਮੁਹੱਲਾ ਕਲੀਨਿਕ ਖੋਲ੍ਹੇ ਗਏ ਆ, ਬਿਮਾਰੀਆਂ ਤੋਂ ਲੋਕਾਂ ਨੂੰ ਦੂਰ ਰੱਖਣ ਲਈ ਬਹੁਤ ਸਾਰੇ ਕੰਮ ਕਹਿੰਦੇ ਅਸੀਂ ਕਰ ਦਿੱਤੇ ਆ ਡਿਵੈਲਪਮੈਂਟ ਨੂੰ ਲੈ ਕੇ। ਹੁਣ ਵੀ ਜਦੋਂ ਹਰਮੀਤ ਸਿੰਘ ਸੰਧੂ ਟਿਕਟ ਦਿੱਤੀ ਉਦੋਂ ਵੀ ਕਰੋੜਾਂ ਰੁਪਏ ਦੇ ਪੈਕੇਜ ਉਹਨਾਂ ਨੇ ਐਲਾਨ ਕਰ ਦਿੱਤੇ।
ਦੇਖੋ, ਇਹ ਸਰਕਾਰ ਜਿਹੜੀ ਹੈ ਮਸ਼ਹੂਰੀਆਂ ਵਾਲੀ ਸਰਕਾਰ ਆ, ਜਿੰਨੀ ਹਾਈਪ ਲੈਣਾ ਚਾਹੁੰਦੀ ਆ ਇਸ਼ਤਿਹਾਰਬਾਜ਼ੀ ਰਾਹੀਂ ਲੈਣਾ ਚਾਹੁੰਦੀ ਆ। ਜੇ ਤੁਸੀਂ ਗੱਲ ਕਰਦੇ ਹੋ ਕਿ ਇਹਨਾਂ ਨੇ ਇਹ ਗੱਲ ਕੀਤੀ ਕਿ ਅਸੀਂ ਪਹਿਲਾਂ ਸਭ ਤੋਂ ਵੱਡਾ ਵਾਅਦਾ ਕੀਤਾ ਕਿ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਵਾਂਗੇ, ਉਹ ਅਜੇ ਤਾਈਂ ਮਿਲਿਆ ਨਹੀਂ। ਦੂਜਾ ਵਾਅਦਾ ਇਹਨਾਂ ਨੇ ਕੀਤਾ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪੰਜਾਬ ਅਜੇ ਨਸ਼ਾ ਮੁਕਤ ਨਹੀਂ ਹੋਇਆ।
ਨਹੀਂ, ਯੁੱਧ ਛੇੜਿਆ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ।
ਨਹੀਂ ਨਹੀਂ, ਇਹਨਾਂ ਦਾ ਜਿਹੜਾ ਯੁੱਧ ਆ, ਯੁੱਧ ਆਪਣਿਆਂ ਵਿਰੁੱਧ ਹੀ ਆ। ਕਾਰਨ ਉਹਦਾ ਇਹ ਆ ਵੀ ਇਹਨਾਂ ਦੇ ਆਪਣੇ ਹੀ ਬੰਦੇ ਇਨਵੋਲਵ ਆ ਉਸ ਚੀਜ਼ ਦੇ ਵਿੱਚ, ਨਸ਼ਾ ਵੇਚਣ ਦੇ ਵਿੱਚ, ਵਿਕਵਾਉਣ ਦੇ ਵਿੱਚ। ਸੋ ਜਿਹੜੀਆਂ ਇਹ ਸਾਰੀਆਂ ਗੱਲਾਂ ਆ, ਫਰਜ਼ੀ ਗੱਲਾਂ, ਕਾਗਜ਼ੀ ਗੱਲਾਂ, ਲੋਕ ਇਹਨਾਂ ਨੂੰ ਸਮਝ ਚੁੱਕੇ ਆ, ਭੰਡਾਂ ਦੀ ਸਰਕਾਰ ਆ, ਚੁਟਕਲਿਆਂ ਨਾਲ ਬਣੀ ਸੀ ਤੇ ਹੁਣ ਇਹਨਾਂ ਨੂੰ ਲੋਕ ਚੰਗੀ ਤਰ੍ਹਾਂ ਚੁਟਕਲੇ ਸੁਣਾ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਚੱਲਦਾ ਕਰ ਦੇਣਗੇ।
ਕਿੱਦਾਂ ਦੇਖਦੇ ਹੋ Karanbir Singh Burj ਜਿਹੜੇ ਇੱਥੋਂ ਉਮੀਦਵਾਰ ਐਲਾਨੇ ਗਏ ਨੇ, ਕੀ ਲੱਗਦਾ ਕਿੰਨੀ ਕੁ ਵੋਟ ਉਹਨਾਂ ਨੂੰ ਪੈ ਜਾਏਗੀ? ਕਿਉਂਕਿ ਨਵਾਂ ਚਿਹਰਾ ਹੈ, ਪਹਿਲਾਂ ਵਿਚਰਦੇ ਰਹੇ ਆ ਲੇਕਿਨ ਪਹਿਲੀ ਵਾਰ ਚੋਣ ਲੜਨ ਜਾ ਰਹੇ ਆ। ਕੀ ਲੱਗਦਾ congress ਪਾਰਟੀ ਦੇ ਵਿੱਚ ਹੁਣ ਤੇ ਲੀਡਰਸ਼ਿਪ ਵੀ ਇੱਕ ਨਜ਼ਰ ਆ ਰਹੀ ਹੈ, ਸਾਰੇ ਲੁਧਿਆਣੇ ਜ਼ਿਮਨੀ ਚੋਣ ਹਾਰਨ ਤੋਂ ਬਾਅਦ ਇੱਥੇ ਇੱਕ ਨਜ਼ਰ ਆਏ ਹੈ, Karanbir Singh Burj ਨੂੰ ਕਿੰਨਾ ਕੁ ਮਜ਼ਬੂਤ ਉਮੀਦਵਾਰ ਦੇਖਦੇ? ਕਿਉਂਕਿ ਵਿਰੋਧੀਆਂ ਤਾਂ ਲਗਾਤਾਰ ਇਹੀ ਕਹਿ ਰਹੇ ਆ ਕਿ ਬੁਰਜ ਸਾਹਿਬ ਨੂੰ ਜਿਹੜਾ ਇੱਥੋਂ ਲੋਕ ਹਜੇ ਚਾਹੁੰਦੇ ਨਹੀਂ ਆ, ਹਜੇ ਬੜਾ ਟਾਈਮ ਲੱਗੇ ਗਰਾਊਂਡ ਬਣਦੇ, ਬਹੁਤ ਸਾਰੇ ਆਰੋਪ ਵੀ ਲੱਗਦੇ।
ਦੇਖੋ, ਜਿਹੜਾ ਇਸ ਵੇਲੇ ਤਰਨਤਾਰਨ ਦੇ ਹਾਲਾਤ ਆ ਨਾ, Karanbir Singh Burj ਬੜੀ ਸਾਫ਼ ਛਵੀ ਵਾਲੇ ਆ। ਇਹ ਉਹ ਬੰਦਾ ਜਿਹਨੇ ਪਿੰਡਾਂ ਦੇ ਵਿੱਚ ਜਦੋਂ ਨਸ਼ੇ ਦੇ ਨਾਲ ਓਵਰਡੋਜ਼ ਨਾਲ ਮੌਤਾਂ ਹੋਈਆਂ ਸੀ, ਪੱਚੀ ਪੱਚੀ ਹਜ਼ਾਰ ਰੁਪਏ ਆਪਦੇ ਕੋਲੋਂ ਦਿੱਤਾ ਸੀ ਤੇ ਪਬਲਿਸਿਟੀ ਨਹੀਂ ਕੀਤੀ ਸੀ bhagwant mann ਵਾਂਗੂ ਵੀ ਇੱਕ ਜੇ ਪਾਣੀ ਦੀ ਬੋਤਲ ਦੇ ਕੇ ਵੀ ਉਹਦੀ ਫੋਟੋ ਖਿਚਵਾ ਦਿੱਤੀ ਜਾਵੇ। ਸੋ ਇਹਨਾਂ ਦਾ ਕਿਰਦਾਰ ਕੀ ਆ ਸਾਨੂੰ ਦੱਸਣ ਦੀ ਲੋੜ ਨਹੀਂ, ਪਬਲਿਕ ਚੰਗੀ ਤਰ੍ਹਾਂ ਜਾਣਦੀ ਆ। ਜਿਹੜੀਆਂ ਵਿਰੋਧੀ ਧਿਰਾਂ ਹੁੰਦੀਆਂ ਉਹਨਾਂ ਦਾ ਇਲਜ਼ਾਮ ਲਾਉਣਾ ਹੁੰਦਾ, ਇਹ ਇਲਜ਼ਾਮ ਲਾਈ ਜਾਣ। ਕਿੰਨੀ ਕੁ ਸਾਫ਼ ਛਵੀ ਵਾਲੇ ਜਿਹੜੇ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਨੇ ਟਿਕਟ ਦਿੱਤੀ ਹੈ, as comparatively to Karanbir Singh Burj, ਜਿਹੜੇ ਹਰਮੀਤ ਸੰਧੂ ਉਹਨਾਂ ਨੂੰ ਚੰਗੀ ਤਰ੍ਹਾਂ ਲੋਕ ਪਰਖ ਚੁੱਕੇ ਆ। ਪੰਦਰਾਂ ਸਾਲ ਐਮ ਐਲ ਏ ਰਿਹਾ ਹੋਵੇ ਬੰਦਾ, ਫਿਰ ਵੀ ਪਾਰਟੀ ਛੱਡੀ ਜਾਵੇ, aam aadmi party ਦਾ ਸਹਾਰਾ ਲਵੇ, ਝਾੜੂ ਦੇ ਵਿੱਚ ਲਵੇ, ਤੇ ਇਹ ਲੋਕਾਂ ਨੂੰ ਗੱਲ ਕਹਿ ਰਿਹਾ ਕਿ ਜੀ ਦੇਖਿਓ ਕਿਤੇ ਆਪਾਂ akali dal ਦਾ ਹੁਣ ਤਾਈਂ ਬਟਨ ਦਬਾਉਂਦੇ ਰਹੇ ਹਾਂ ਤੇ ਇਸ ਵਾਰੀ ਵੀ ਕਿਤੇ ਤੁਸੀਂ akali dal ਦਾ ਨਾ ਦਬਾ ਦਿਓ, ਇਸ ਵਾਰੀ ਆਪਾਂ ਝਾੜੂ 'ਚ ਆ। ਸੋ ਇਹ ਕਰੈਕਟਰ ਹੈ ਇਹਨਾਂ ਬੰਦਿਆਂ ਦੇ, ਚੰਗੀ ਤਰ੍ਹਾਂ ਤਰਨਤਾਰਨ ਦੇ ਲੋਕ ਸਮਝਦੇ ਆ ਤੇ ਇਹਨਾਂ ਨੂੰ ਇਸ ਵਾਰੀ ਮੂੰਹ ਦੀ ਖਾਣੀ ਪਊਗੀ।
ਪ੍ਰਤਾਪ ਸਿੰਘ ਬਾਜਵਾ ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਨੇ ਤੇ ਵਿਧਾਨ ਸਭਾ ਦੇ ਵਿੱਚ ਤੇ ਗੱਜਦੇ ਹੀ ਆ, ਲੀਡਰ ਆਫ ਆਪੋਜੀਸ਼ਨ ਨੇ, ਤੇ ਲਗਾਤਾਰ ਇੱਥੇ ਵੀ ਲੋਕ ਪ੍ਰਭਾਵਿਤ ਹੁੰਦੇ ਨਜ਼ਰ ਆ ਰਹੇ ਆ, ਲਗਾਤਾਰ ਸ਼ਮੂਲੀਅਤਾਂ ਉਹਨਾਂ ਵੱਲੋਂ ਕਰਵਾਈਆਂ ਜਾ ਰਹੀਆਂ। ਜੇਕਰ ਇੱਥੋਂ Karanbir Singh Burj ਚੰਗੇ ਮਾਰਜਨ ਨਾਲ ਵੋਟਾਂ ਲਈ ਆਉਂਦੇ ਨੇ, ਜਿੱਤਦੇ ਨੇ, ਤੇ ਕੀ ਲੱਗਦਾ ਪ੍ਰਤਾਪ ਸਿੰਘ ਬਾਜਵਾ ਦਾ ਰੋਲ ਕਿੱਦਾਂ ਦਾ ਰਹਿਣ ਵਾਲਾ? ਹੁਣ ਵੀ ਹਜੇ ਕਾਫੀ ਦਿਨ ਹੈਗੇ ਨੇ, ਪਹਿਲਾਂ ਵੀ ਲਗਾਤਾਰ ਵਿਚਰ ਰਹੇ ਨੇ, ਬਾਜਵਾ ਸਾਹਿਬ ਦਾ ਰੋਲ ਕਿੱਦਾਂ ਦੇਖਦੇ ਹੋ, ਇੰਚਾਰਜ ਵੀ ਨੇ ਇਸ ਇਲੈਕਸ਼ਨ ਦੇ?
ਦੇਖੋ, ਪ੍ਰਤਾਪ ਸਿੰਘ ਬਾਜਵਾ ਦਾ ਰੋਲ ਕੋਈ ਇਸ ਇਲੈਕਸ਼ਨ ਨੇ ਤੈਅ ਨਹੀਂ ਕਰਨਾ। ਪ੍ਰਤਾਪ ਸਿੰਘ ਬਾਜਵਾ ਇੱਕ ਬਹੁਤ ਵੱਡੇ ਲੀਡਰ ਆਲਰੇਡੀ ਹੈ, ਜਿਹਨਾਂ ਨੂੰ ਐਕਸਪੀਰੀਅੰਸ ਵਿਧਾਨ ਸਭਾ ਦਾ, ਜਿਨ੍ਹਾਂ ਨੂੰ ਐਕਸਪੀਰੀਅੰਸ ਪਾਰਲੀਮੈਂਟ ਦਾ, ਜਿਨ੍ਹਾਂ ਨੂੰ ਐਕਸਪੀਰੀਅੰਸ ਰਾਜ ਸਭਾ ਦਾ, ਸੋ ਉਹਨਾਂ ਨੂੰ ਇਸ ਚੀਜ਼ ਨਾਲ ਕੰਸਰਨ ਨਹੀਂ। ਬਟ ਇੰਨਾ ਜ਼ਰੂਰ ਹੈਗਾ ਵੀ ਜਿਸ ਤਰ੍ਹਾਂ ਉਹਨਾਂ ਦੀ ਕਾਬਲੀਅਤ ਵਿਧਾਨ ਸਭਾ ਦੇ ਵਿੱਚ ਦਿਖਦੀ ਹੈ ਪੰਜਾਬ ਦੇ ਲੋਕਾਂ ਨੂੰ, ਤੇ ਜੇ congress ਪਾਰਟੀ ਦੇ ਵਿੱਚ ਇਸ ਵਾਰੀ ਦੋ ਹਜ਼ਾਰ ਸਤਾਈ ਵਾਲੇ ਜਿਹੜੇ ਇਲੈਕਸ਼ਨ ਆਉਣੇ ਆ ਉਹਦੇ ਵਿੱਚ ਇਹ ਜਿਹੜੀ ਟਿਕਟ ਹੈ, ਸੀਟ ਆ, ਇਹ ਇੱਕ ਨੀਂਹ ਪੱਥਰ ਮਾਈਲਸਟੋਨ ਸਾਬਤ ਹੋਊਗੀ ਤੇ ਜਿਹੜਾ ਨੀਂਹ ਮਤਲਬ ਕਿ ਦੋ ਹਜ਼ਾਰ ਸਤਾਈ ਦੀ ਸਰਕਾਰ ਦਾ ਜਿਹੜਾ ਮੁੱਢ ਵੱਜਣਾ congress ਪਾਰਟੀ ਦਾ, ਉਹ ਤਰਨਤਾਰਨ ਤੋਂ ਵੱਜਣਾ।
ਕੀ ਸੁਨੇਹਾ ਤਰਨਤਾਰਨ ਦੇ ਲੋਕਾਂ ਨੂੰ Karanbir Singh Burj ਦੇ ਲਈ? ਕਿਉਂਕਿ ਬੁਰਜ ਸਾਹਿਬ ਤੇ ਲਗਾਤਾਰ ਪਿੰਡਾਂ ਦੇ ਵਿੱਚ ਜਾ ਹੀ ਰਹੇ ਆ, ਬਾਜਵਾ ਸਾਹਿਬ ਵੀ ਜਾ ਰਹੇ ਆ, ਜਿਹੜੀ ਸਮੂਹ ਲੀਡਰਸ਼ਿਪ ਹੈ, ਵੜਿੰਗ ਸਾਹਿਬ ਹੋ ਗਏ, ਚੰਨੀ ਸਾਹਿਬ ਹੋ ਗਏ, ਸਾਰੇ ਇੱਕ ਨਜ਼ਰ ਆਏ। ਕਿਉਂਕਿ ਲੁਧਿਆਣਾ ਜ਼ਿਮਨੀ ਚੋਣ ਹਾਰਨ ਤੋਂ ਬਾਅਦ ਇੱਕ ਗੱਲ ਚੱਲਦੀ ਚੱਲਦੀ ਹੈ ਲਗਾਤਾਰ, ਲੋਕ ਕਹਿੰਦੇ ਇਹਨਾਂ ਵਿੱਚ ਆਪਸੀ ਪਾੜ ਹੈ, ਮੁੱਖ ਮੰਤਰੀ ਦੇ ਦਾਅਵੇਦਾਰ ਬੜੇ ਹੈ, ਲੀਡਰਸ਼ਿਪ ਇੱਕ ਨਹੀਂ ਹੈਗੀ, ਬਹੁਤ ਸਾਰੇ ਸਵਾਲ ਖੜੇ ਹੁੰਦੇ ਆ। ਲੇਕਿਨ ਕਿੱਦਾਂ ਦੇਖਦੇ ਹੋ ਤਰਨਤਾਰਨ ਦੇ ਵਿੱਚ ਮਾਹੌਲ ਕਿੱਦਾਂ?
ਜੇ ਮੁੱਖ ਮੰਤਰੀ ਦੇ ਦਾਅਵੇਦਾਰ ਹੈ ਤਾਂ congress ਪਾਰਟੀ ਲਈ ਬਹੁਤ ਚੰਗੀ ਗੱਲ ਆ। ਇਹਦਾ ਮਤਲਬ Congress party is full of talent.
ਕਿੰਨੇ
ਵਿਰੋਧੀ ਕਹਿ ਰਹੇ ਆ, ਕਹਿੰਦੇ ਇੱਕ ਬੱਸ ਦੇ ਜ਼ਿਆਦਾ ਡਰਾਈਵਰ ਹੋਣ ਤੇ ਫਿਰ ਬੱਸ ਟੱਕਰ ਖਾ ਕੇ ਕਹਿੰਦੇ ਐਕਸੀਡੈਂਟ ਹੋ ਜਾਂਦਾ ਹੁੰਦਾ।
ਨਹੀਂ ਨਹੀਂ, ਉਹ ਰੋਡਵੇਜ ਦੀ ਦੇ ਹੁੰਦੇ, ਭਗਵੰਤ ਮਾਨ ਹੋਰਾਂ ਦੀ ਦੇ, bjp ਦੇ ਹੁੰਦੇ ਆ। congress ਪਾਰਟੀ ਇੱਕ ਲਗਜ਼ਰੀ ਬੱਸ ਆ, ਸਾਫ਼ ਸੁਥਰੀ ਅਕਸ ਵਾਲੇ ਬੰਦੇ ਆ। ਸਰਦਾਰ ਪ੍ਰਤਾਪ ਸਿੰਘ ਬਾਜਵਾ ਕੋਲ ਐਕਸਪੀਰੀਅੰਸ ਹੈਗਾ, ਰਾਜਾ ਵੜਿੰਗ ਕੋਲੇ ਜੋਸ਼ ਹੈਗਾ, ਚਰਨਜੀਤ ਸਿੰਘ ਚੰਨੀ ਕੋਲੇ ਇੱਕ ਬੁਲੰਦ ਆਵਾਜ਼ ਆ ਦਲਿਤ ਭਾਈਚਾਰੇ ਲਈ। ਸਾਰੀਆਂ ਚੀਜ਼ਾਂ congress ਪਾਰਟੀ ਕੋਲੇ ਹੈਗੀਆਂ। ਸੋ congress ਪਾਰਟੀ ਤਾਂ ਮੈਂ ਸਮਝਦਾ ਵਿਰੋਧੀਆਂ ਨੂੰ ਇਹ ਸੋਚਣਾ ਚਾਹੀਦਾ ਵੀ congress ਪਾਰਟੀ ਕੈਂਡੀਡੇਟ ਫੜ ਕੇ ਨਹੀਂ ਲਿਆਉਂਦੀ ਦੂਜੀਆਂ ਪਾਰਟੀਆਂ ਦੇ ਵਿੱਚੋਂ, ਜਿਸ ਤਰ੍ਹਾਂ ਕਿ ਤਰਨਤਾਰਨ ਦੇ ਵਿੱਚ ਇੱਕ ਕੈਂਡੀਡੇਟ ਹੀ ਨਹੀਂ ਮਿਲਿਆ। ਜੇ ਭਗਵੰਤ ਮਾਨ ਜੀ ਇਹ ਗੱਲ ਕਹਿੰਦੇ ਆ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਆ, ਤੇ ਮੇਰਾ ਸਵਾਲ ਭਗਵੰਤ ਮਾਨ ਤਾਈਂ ਆ ਵੀ ਚੱਲ congress ਪਾਰਟੀ ਤਾਂ ਹੈਗੇ ਆ, ਉਹ ਭਰਾਵਾ ਤੇਰੇ ਕੋਲੇ ਤਾਂ ਇੱਕ ਬੰਦਾ ਠੱਲਣ ਨੂੰ ਨਹੀਂ ਥਿਆਇਆ। ਤਾਈਓ ਤੂੰ ਜਿਹੜੇ ਬੰਦੇ ਨੂੰ ਇਹ ਗੱਲ ਆਖੀ ਵੀ ਪੰਦਰਾਂ ਸਾਲ ਨਸ਼ਾ ਵੇਚਦਾ ਰਿਹਾ, ਉਸੇ ਬੰਦੇ ਨੂੰ ਤੁਸੀਂ ਦੁਬਾਰਾ ਟਿਕਟ ਦੇ ਦਿੱਤੀ।
ਅੱਛਾ, ਬਾਜਵਾ ਸਾਹਿਬ ਵੀ ਹੁਣ ਹਾਸੇ ਮਖੌਲ ਚ ਕਹਿ ਕੇ ਕਹਿੰਦੇ ਸਾਡੇ ਬਿਆਨਾਂ ਨੂੰ ਬੜਾ ਤੋੜ ਮਰੋੜ ਕੇ ਵਾਇਰਲ ਲੋਕ ਕਰ ਦਿੰਦੇ ਹੋ, ਤੇ ਉਹ ਬਾਜਵਾ ਸਾਹਿਬ ਦਾ ਬਿਆਨ ਹੈ ਜਿੱਦਾਂ ਹੁਣ ਜਿਵੇਂ ਉਹਨਾਂ ਨੇ ਦਿੱਤਾ, ਉਸ ਤੋਂ ਪਹਿਲਾਂ ਦੇਖਦੇ ਹਾਂ ਕਿ congress ਪਾਰਟੀ ਦੇ ਜਿਹੜੇ ਲੀਡਰ ਨੇ, ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦਾ ਬਿਆਨ ਬੜਾ ਸੁਰਖੀਆਂ ਚੱਲ ਰਿਹਾ ਬੂਟਾ ਸਿੰਘ ਉਹਨਾਂ ਨੂੰ ਲੈ ਕੇ, ਉਸ ਦੇ ਬਾਰੇ ਕੀ ਕਹਿਣਾ? ਹੁਣ ਕਹਿੰਦੇ ਤਲਬ ਵੀ ਕੀਤਾ ਗਿਆ, ਉਹਨਾਂ ਨੂੰ ਬੁਲਾਇਆ ਵੀ ਗਿਆ, ਕਿੱਦਾਂ ਦੇਖਦੇ ਹੋ ਉਸ ਬਿਆਨ ਨੂੰ?
ਇਹ ਜਿਹੜੀ ਹੈ ਨਾ ਜੀ ਪੋਲਿਟਿਕਸ, ਰਾਜਾ ਵੜਿੰਗ ਨੇ ਜਿਹੜੀ ਇੱਕ ਸਟੇਟਮੈਂਟ ਦਿੱਤੀ ਸੀਗੀ, ਪਹਿਲੀ ਗੱਲ ਤਾਂ ਰੂਰਲ ਹਲਕੇ ਦੇ ਵਿੱਚ ਦਿੱਤੀ ਸੀ। ਆਪਾਂ ਹੁਣ ਜਦੋਂ ਇੱਕ ਪੇਂਡੂ ਲੋਕਾਂ ਦੇ ਵਿੱਚ ਬੈਠੇ ਆਪਾਂ ਇਹ ਗੱਲ ਕਹਿ ਸਕਦੇ congress ਪਾਰਟੀ ਕੋਈ ਰੰਗ ਭੇਦ ਦਾ ਫਰਕ ਨਹੀਂ ਰੱਖਦੀ। ਇੱਕ ਸਾਡੇ ਕਾਲੇ ਵਿਅਕਤੀ ਨੂੰ ਕਹਿਣ ਦਾ ਮਤਲਬ ਸੀ ਵੀ ਇੱਕ ਸਧਾਰਨ ਵਿਅਕਤੀ ਨੂੰ ਟਿਕਟ ਦਿੱਤੀ ਜਿਹੜੇ ਕਿ ਇੱਕ ਜਾਤੀ ਦੇ ਨਾਲ ਸੰਬੰਧ ਰੱਖਦੇ ਸੀਗੇ। ਬਟ ਜਿੱਥੋਂ ਤੱਕ ਅੱਜ ਇਹਨੂੰ ਇੱਕ ਮੁੱਦਾ ਬਣਾਇਆ ਜਾ ਰਿਹਾ, ਚੋਣ ਦਾ ਮੁੱਦਾ ਬਣਾਇਆ ਜਾ ਰਿਹਾ, ਇਹ ਹਾਈਪ ਨਹੀਂ ਚੱਲਣੀ ਕਿਤੇ ਨਾ ਕਿਤੇ।
ਫੂਕਣ ਲੱਗੇ congress ਪਾਰਟੀ ਦੇ ਵਿਰੋਧੀ ਪਾਰਟੀਆਂ ਵਾਲੇ, ਭਾਜਪਾ ਨੇ ਫੂਕਿਆ।
ਕੌਣ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਜਿਹੜੀ ਪਾਰਟੀ ਖੁਦ ਹਿੰਦੂਜ਼ਮ ਦੀ ਰਾਜਨੀਤੀ ਕਰਦੀ ਆ, ਹਿੰਦੁਸਤਾਨ ਦੇ ਵਿੱਚ ਹਿੰਦੂ ਮੁਸਲਮਾਨ ਸਿੱਖ ਦੀ ਰਾਜਨੀਤੀ ਕਰਦੀ ਆ, ਉਹ ਸਾਨੂੰ ਸਿਖਾਊਗੀ, ਸਾਡੀ ਜਮਾਤ ਨੂੰ ਸਿਖਾਊਗੀ? congress ਪਾਰਟੀ ਨੇ ਹਮੇਸ਼ਾ ਸੈਕੂਲਰਿਜ਼ਮ ਦੀ ਗੱਲ ਕੀਤੀ ਹੈ, ਹਰੇਕ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ ਹੈ। rahul gandhi ਜੀ ਨੇ ਯਾਤਰਾ ਕੱਢੀ ਸੀ, ਭਾਰਤ ਜੋੜੋ ਯਾਤਰਾ, ਜਿਹਦੇ ਵਿੱਚ ਹਰੇਕ ਧਰਮ ਨੂੰ ਜੋੜ ਕੇ ਜਿਸ ਤਰ੍ਹਾਂ ਦੀ ਇੱਕ ਸਥਿਤੀ ਤਣਾਅ ਪੈਦਾ ਕੀਤਾ ਗਿਆ ਭਾਰਤੀ ਜਨਤਾ ਦੁਆਰਾ ਪਾਰਟੀ ਦੁਆਰਾ ਲੜਾਉਣ ਦਾ, ਉਹਨੂੰ ਜੋੜਨ ਦਾ ਕੰਮ rahul gandhi ਨੇ ਕੀਤਾ, congress ਪਾਰਟੀ ਨੇ ਕੀਤਾ। ਸੋ ਸਾਨੂੰ ਇਹਨਾਂ ਤੋਂ
ਬੁਲੰਦ ਕੀਤਾ ਸੀਗਾ, ਨਫ਼ਰਤ ਕੇ ਬਾਜ਼ਾਰ ਮੇਂ ਮੁਹੱਬਤ ਕੀ।
ਬਿਲਕੁਲ ਬਿਲਕੁਲ, ਕਿਉਂਕਿ ਹਿੰਦੁਸਤਾਨ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ ਵੀ ਇੱਕ ਜਿਹੜੀ ਨਫ਼ਰਤ ਦੀ ਰਾਜਨੀਤੀ ਆ ਉਹ ਭਾਰਤੀ ਜਨਤਾ ਪਾਰਟੀ ਕਰਦੀ ਆ। ਤੇ ਜਿੱਥੋਂ ਤੱਕ ਤੁਸੀਂ ਭਗਵੰਤ ਮਾਨ ਸਾਹਿਬ ਹੋਰਾਂ ਦੀ, ਅੱਜ ਚੀਮਾ ਸਾਹਿਬ ਦੀ ਮੈਂ ਪ੍ਰੈਸ ਕਾਨਫਰੰਸ ਸੁਣੀ, ਠੀਕ ਹੈ, ਅਸੀਂ ਰਾਜਾ ਵੜਿੰਗ ਨੇ ਇਸ ਚੀਜ਼ ਦੇ ਉੱਤੇ ਆਪਦਾ ਸਪਸ਼ਟੀਕਰਨ ਦੇ ਦਿੱਤਾ। ਭਾਈ ਸਾਹਿਬ, ਤੁਸੀਂ ਤਾਂ ਇਹ ਗੱਲ ਕਹਿ ਕੇ ਆਏ ਸੀ ਵੀ ਸਾਡਾ ਜਿਹੜਾ ਮੁੱਖ ਮੰਤਰੀ ਹੋਊਗਾ, ਡੈਪਟੀ ਮੁੱਖ ਮੰਤਰੀ, ਉਹ ਦਲਿਤ ਚਿਹਰਾ ਹੋਊਗਾ।
ਤੇ ਫਿਰ ਚੀਮਾ ਸਾਹਿਬ ਤੁਹਾਨੂੰ ਬਣਾ ਦੇਣ, ਤੁਹਾਡੇ ਨਾਲ ਹੀ ਵਾਅਦਾ ਕੀਤਾ ਸੀ bhagwant mann ਸਾਹਿਬ ਨੇ। ਕਿੰਨੀ ਕੁ aam aadmi party ਨੇ ਰਿਪਰੈਜ਼ੈਂਟੇਸ਼ਨ ਦਿੱਤੀ ਆ ਇਹਨਾਂ ਲੋਕਾਂ ਨੂੰ, ਦਲਿਤ ਭਾਈਚਾਰੇ ਨੂੰ, ਦਲਿਤ ਸਮੁਦਾਇ ਨੂੰ, ਇਹ ਚੰਗੀ ਤਰ੍ਹਾਂ ਪਤਾ ਸਾਰਿਆਂ ਨੂੰ।
ਹੂੰ ਅ, ਸੁਨੇਹਾ ਕੀ ਹੈ ਅ, ਤਰਨਤਾਰਨ ਦੇ ਲੋਕਾਂ ਨੂੰ? ਅ, ਤਕਰੀਬਨ ਪੰਜ ਛੇ ਦਿਨ ਦਾ ਸਮਾਂ ਰਹਿ ਗਿਆ, ਵੋਟਾਂ ਪੈਣ ਵਾਲੀਆਂ ਨੇ। ਕੀ ਲੱਗਦਾ ਹੈ ਕਿ ਸੁਨੇਹਾ ਤਰਨਤਾਰਨ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਗੈਂਗਸਟਰਵਾਦ, ਫਿਰੌਤੀਆਂ ਨੇ, ਇਸ ਦਾ ਹੱਲ ਕਿੱਦਾਂ ਹੋਣਾ ਚਾਹੀਦਾ ਹੈ? ਸੁਨੇਹਾ ਕੀ ਆਮ ਲੋਕਾਂ ਨੂੰ, ਸਾਰੇ ਜਿਹੜੇ ਸੁਣ ਰਹੇ ਨੇ ਤਰਨਤਾਰਨ?
ਆਮ ਲੋਕਾਂ ਨੂੰ ਇੱਕੋ ਹੀ ਸੁਨੇਹਾ ਵੀ ਜੇ ਸਾਡੇ ਘਰਾਂ ਦੇ ਵਿੱਚ ਬੱਚੇ ਜਿਉਂਦੇ ਰਹਿਣਗੇ, ਜੇ ਸਾਡੇ ਬੱਚੇ ਸੇਫ ਰਹਿਣਗੇ, ਜੇ ਸਾਡੇ ਬੱਚੇ ਨਸ਼ੇ ਤੋਂ ਦੂਰ ਰਹਿਣਗੇ ਤਾਂ ਸਾਡਾ ਭਵਿੱਖ ਬਣ ਸਕਦਾ। ਜੇ ਸਾਡੇ ਬੱਚੇ ਨਸ਼ੇ ਦੇ ਵਿੱਚ ਡੁੱਬੇ ਰਹੇ, ਮਾਪੇ ਡਰਦੇ ਰਹੇ ਬੱਚਿਆਂ ਨੂੰ ਸ਼ਾਮ ਨੂੰ ਘਰਾਂ ਚੋਂ ਕੱਢਣ ਲੱਗੇ, ਦੁਕਾਨਾਂ ਵਾਲੇ ਡਰਦੇ ਰਹੇ ਆਪਦੇ ਟਮਾਟਰਾਂ ਵਾਲੇ, ਗੰਢਿਆਂ ਵਾਲੇ ਵੇਚਣ ਤੋਂ ਬਾਅਦ ਘਰਾਂ ਨੂੰ ਵਾਪਸ ਜਾਣਾ ਦਸ ਵਜੇ ਤੋਂ ਬਾਅਦ, ਫੇਰ ਤਰਨਤਾਰਨ ਨਾ ਲਾਅ ਐਂਡ ਆਰਡਰ ਮੁਕਤ ਹੋ ਸਕਦਾ ਜਿਸ ਤਰ੍ਹਾਂ ਦਾ ਹਾਲਾਤ ਬਣੇ ਆ। ਜੇ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ, ਮੈਂ ਜਿਹੜੀ ਗੱਲ ਭਗਵੰਤ ਮਾਨ ਨੇ ਕਹੀ ਸੀ ਦੁਬਾਰਾ ਦੁਹਰਾਊਂਗਾ, ਹਰਮੀਤ ਸਿੰਘ ਨੂੰ ਮੁਕਤ ਕਰੋ ਫੇਰ ਤਰਨਤਾਰਨ ਨਸ਼ਾ ਮੁਕਤ ਹੋਊਗਾ। ਜੇ ਤੁਸੀਂ ਗੈਂਗਸਟਰਵਾਦ ਨੂੰ ਖਤਮ ਕਰਨਾ, congress ਪਾਰਟੀ ਨੂੰ ਲੈ ਕੇ ਆਓ, ਕਿਉਂਕਿ congress ਪਾਰਟੀ ਇੱਕ ਅਜਿਹੀ ਜਮਾਤ ਹੈ ਜਿਹਨੇ ਅੱਤਵਾਦ ਵੇਲੇ ਅੱਤਵਾਦ ਨੂੰ ਖਤਮ ਕੀਤਾ। ਜਿਹੜੇ ਗਿੱਧੇ ਭੰਗੜੇ ਪੰਜਾਬ ਦੇ ਵਿੱਚ ਪੈਣ ਲੱਗੇ ਉਹ congress ਪਾਰਟੀ ਦੀ ਦੇਣ ਹੈ। ਉਹੀ ਮਾਹੌਲ ਅੱਤਵਾਦ ਵੇਲੇ ਦਾ ਅੱਜ ਬਣਿਆ ਪਿਆ ਤਰਨਤਾਰਨ 'ਚ, ਲੋਕ ਰਾਤ ਨੂੰ ਨਿਕਲਣ ਲੱਗੇ ਡਰਦੇ ਆ। ਜੇ ਸਾਡੇ ਕੈਂਡੀਡੇਟ ਨੂੰ ਵੋਟ ਦੇ ਕੇ ਜਿਤਾਉਂਗੇ ਤਾਂ congress ਪਾਰਟੀ ਦਾ ਕੈਂਡੀਡੇਟ ਇੱਕ ਚੰਗਾ ਮਾਹੌਲ ਸਿਰਜ ਸਕਦਾ। ਗੱਲ ਇਹ, ਇਹਨਾਂ ਨੂੰ ਮੇਰੀ ਬੇਨਤੀ ਹੈ ਵੀ ਬਾਨਵੇਂ ਤਰਾਨਵੇਂ ਹੈਗੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਪਰ ਇਹਨਾਂ ਨੂੰ ਸਬਕ ਸਿਖਾ ਦੇਣ ਪੰਜਾਬ ਦੇ ਲੋਕ, ਮਾਂਜ ਕੇ ਧਰ ਦੇਣ ਕਿ ਤੁਸੀਂ ਸਾਡੇ ਨਾਲ ਧੋਖਾ ਕੀਤਾ, ਤੁਸੀਂ ਉਸ ਬੰਦੇ ਨੂੰ ਟਿਕਟ ਦਿੱਤੀ ਜਿਹਦੇ ਤੇ ਇਲਜ਼ਾਮ ਲਾਉਂਦੇ ਸੀ, ਕੋਈ ਦਰੀਆਂ ਝਾੜਨ ਵਾਲੇ ਨੂੰ ਟਿਕਟ ਨਹੀਂ ਦਿੱਤੀ। ਇਸ ਗੱਲ ਕਰਕੇ ਅਸੀਂ ਉਸ ਜਮਾਤ ਨੂੰ ਚੁਣ ਰਹੇ ਹਾਂ ਜਿਸ ਜਮਾਤ ਨੇ ਪੰਜਾਬ ਦੇ ਵਿੱਚ ਪੰਜਾਬ, ਪੰਜਾਬੀਅਤ, ਨੌਜਵਾਨੀ ਅੱਤਵਾਦ ਵੇਲੇ ਕਾਇਮ ਕਰਕੇ ਰੱਖੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਰਾਣਾ ਬਲਜੀਤ ਸਿੰਘ ਚਾਹਲ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਇੱਥੋਂ congress ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਜਾਣ ਤੇ ਲਗਾਤਾਰ ਜਿਹੜਾ ਅ, ਵਿਰੋਧੀ ਸਵਾਲ ਖੜੇ ਕਰ ਰਹੇ ਸੀਗੇ ਉਸ ਦੇ ਵੀ ਠੋਕਵੇਂ ਜਵਾਬ ਦਿੱਤੇ ਨੇ। ਤੇ ਦੇਖਦੇ ਹਾਂ ਗਿਆਰਾਂ ਨਵੰਬਰ ਨੂੰ ਜਦੋਂ ਵੋਟਾਂ ਪੈਂਦੀਆਂ ਨੇ ਕਿਸ ਦੇ ਹੱਕ ਦੇ ਵਿੱਚ ਪੈਂਦੀਆਂ ਨੇ ਤੇ ਚੌਦਾਂ ਨਵੰਬਰ ਨੂੰ ਇਸ ਦੇ ਨਤੀਜੇ ਸਾਫ਼ ਹੋ ਜਾਣੇ ਨੇ। ਉਹ ਵੀ ਤਸਵੀਰਾਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਤੁਸੀਂ ਦੇਖਦੇ ਰਹੋ ਹਮਦਰਦ ਟੀਵੀ। ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।